ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਜੀ? ਸਾਰੇ ਠੀਕ ਠਾਕ ਹੋਵੋਗੇ? ਹੋਰ ਠੀਕ ਠਾਕ ਆ। ਅੱਜ ਆਪਾਂ ਗੱਲ ਕਰਦੇ ਹਾਂ, ਕੱਲ੍ਹ ਜੋ ਪੰਜਾਬ ਸਰਕਾਰ ਨੇ ਸਕੀਮ ਸ਼ੁਰੂ ਕੀਤੀ ਆ 10 ਲੱਖ ਵਾਲੇ ਬੀਮੇ ਦੀ ਹਰੇਕ ਪਰਿਵਾਰ ਦੀ, ਅਤੇ ਉਹਦੇ ਬਾਰੇ ਕੁਛ ਗੱਲਾਂ ਬਾਤਾਂ ਕਰਦੇ ਹਾਂ। ਜੋ ਇਹ ਸਕੀਮ ਚਲਾਈ ਆ, ਬਹੁਤ ਵਧੀਆ ਹੈਗੀ, ਪਰ ਜੇ ਕਿਤੇ ਸੁਚੱਜੇ ਢੰਗ ਨਾਲ, ਸਹੀ ਢੰਗ ਨਾਲ ਇਹ ਸਕੀਮ ਲਾਗੂ ਹੋਵੇ, ਫਿਰ ਇਹਦੇ 'ਚ ਬਹੁਤ ਜ਼ਿਆਦਾ ਗਰੀਬ ਵਰਗ ਦਾ, ਮਿਡਲ ਕਲਾਸ ਫੈਮਿਲੀ ਆ ਜਿਹੜੀਆਂ, ਸਭ ਲਈ ਮੰਨ ਲਾ ਵੀ 10 ਲੱਖ ਤੱਕ ਸਾਰੇ ਪ੍ਰਾਈਵੇਟ ਸਰਕਾਰੀ ਹਸਪਤਾਲਾਂ ਦੇ ਵਿੱਚ ਇਲਾਜ ਫਰੀ ਹੋਊਗਾ। ਪੰਜਾਬ ਸਰਕਾਰ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਬਹੁਤ ਵਧੀਆ ਕਾਰਜ ਕਰਿਆ ਇਹ, ਪਰ ਇਹ ਸੁਚੱਜੇ ਢੰਗ ਨਾਲ ਲਾਗੂ ਹੋ ਜੇ। ਜੇ ਸਹੀ ਢੰਗ ਨਾਲ, ਪ੍ਰੋਪਰ ਢੰਗ ਨਾਲ ਇਹ ਲਾਗੂ ਹੁੰਦੀ ਹੈ, ਤਾਂ 2027 ਦੇ ਵਿੱਚ ਇਹ ਸਕੀਮ ਇਹਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਦੇ ਕੇ ਜਾ ਸਕਦੀ ਹੈ, ਅਤੇ ਨਹੀਂ ਫਿਰ ਤੁਹਾਨੂੰ ਪਤਾ ਫਿਰ ਨਹੀਂ ਮਸ਼ਹੂਰੀਆਂ ਵਾਲਾ ਕੰਮ ਜੇ ਚੱਲਿਆ ਫਿਰ ਮੁਸ਼ਕਿਲ ਹੈ। ਅਤੇ ਮਾਨ ਸਾਹਿਬ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਹ ਸਹੀ ਢੰਗ ਨਾਲ, ਸੁਚੱਜੇ ਢੰਗ ਨਾਲ ਜਿਹੜੀ ਇਹ ਸਕੀਮ ਆ ਲਾਗੂ ਕਰੋ ਸਾਰੇ ਪਿੰਡਾਂ 'ਚ, ਸ਼ਹਿਰਾਂ 'ਚ, ਕਸਬਿਆਂ 'ਚ। ਇਹਨਾਂ ਨੂੰ, ਆਪਣੇ ਵਰਕਰਾਂ ਨੂੰ, MLA ਸਾਹਿਬਾਨ ਨੂੰ, ਜਿੰਨੇ ਵੀ ਅਹੁਦੇਦਾਰ ਹੈ, ਸਾਰਿਆਂ ਨੂੰ ਕਹੋ ਵੀ ਆਪੋ ਆਪਣੇ ਏਰੀਏ ਦੇ ਵਿੱਚ ਜਾ ਕੇ ਆਪੋ ਆਪਣੇ ਪਿੰਡਾਂ, ਸ਼ਹਿਰਾਂ, ਗਲੀਆਂ, ਮੁਹੱਲਿਆਂ, ਘਰਾਂ ਤੱਕ ਪਹੁੰਚ ਕਰੋ, ਦੱਸੋ ਇਸ ਸਕੀਮ ਬਾਰੇ ਸਾਰੇ। ਮੰਨ ਕੇ ਚੱਲੋ ਪੰਜਾਬੀਆਂ ਨੂੰ, ਅਮੀਰ ਗਰੀਬ, ਗਰੀਬ ਖਾਸ ਕਰਕੇ ਗਰੀਬ ਵਰਗ ਨੂੰ ਜ਼ਰੂਰ ਦੱਸੋ ਇਹ। ਖਾਸ ਕਰਕੇ ਪਿੰਡਾਂ ਦੇ ਵਿੱਚ ਇਹ ਜ਼ਰੂਰ ਲਾਗੂ ਹੋਣੀ ਚਾਹੀਦੀ ਆ। ਪਿੰਡਾਂ ਦੇ ਵਿੱਚ ਕਿਸਾਨ ਵਰਗ ਜਿਹੜਾ ਰਹਿੰਦਾ ਗਾ, ਉਹਦਾ ਬਹੁਤ ਜ਼ਿਆਦਾ ਇਹ ਚੀਜ਼ ਦਾ ਲੋਡ ਪੈ ਜਾਂਦਾ ਹੈਗਾ ਪਰਿਵਾਰ ਚਲਾਉਣਾ, ਕਿਉਂਕਿ ਉਹਨਾਂ ਦੀ ਜਿਹੜੀ ਕਮਾਈ ਹੁੰਦੀ ਆ ਉਹ ਛਮਾਹੀ ਹੁੰਦੀ ਹੈ। 6 ਮਹੀਨਿਆਂ ਤੋਂ ਫਸਲ 'ਤੇ ਨਿਰਭਰ ਹੁੰਦੇ ਆ ਉਹ। ਫਸਲ ਜਦੋਂ ਵਿਕਦੀ ਆ ਉਦੋਂ ਹੀ ਉਹਨਾਂ ਨੇ ਹਿਸਾਬ ਕਿਤਾਬ ਕਰਨਾ ਹੁੰਦਾ ਅਤੇ ਲੈਣਾ ਦੇਣਾ ਬਾਣੀਆਂ ਨਾਲ ਹੁੰਦਾ, ਅਤੇ ਪਹਿਲਾਂ ਉਹਨਾਂ ਨਾਲ ਕਰਨਾ ਹੁੰਦਾ ਹਿਸਾਬ ਕਿਤਾਬ। ਕੋਈ ਇੱਕਾ ਦੁੱਕਾ ਕਿਸਾਨ ਹੀ ਹੁੰਦੇ ਆ ਜਿਨ੍ਹਾਂ ਨੂੰ ਬਚਤ ਹੁੰਦੀ ਆ, ਨਹੀਂ ਤਾਂ ਹਿਸਾਬ ਬਰਾਬਰ ਹੀ ਹੋ ਜਾਂਦਾ ਬਸ ਲੈਣਾ ਦੇਣਾ ਸਹੀ। ਮੰਨ ਲਾ ਵੀ ਸਾਲ ਕੁ ਬਾਅਦ, 6 ਮਹੀਨਿਆਂ ਬਾਅਦ ਬਰਾਬਰ ਹੋ ਜਾਂਦਾ। ਕਿਸੇ ਦੇ ਸਿਰ ਟੁੱਟ ਜਾਂਦੇ ਆ, ਕਿਸੇ ਦੇ ਥੋੜ੍ਹੇ ਬਹੁਤੇ ਪੱਲੇ ਰਹਿਣ ਵਾਲੇ ਤਾਂ ਮੇਰੇ ਹਿਸਾਬ ਨਾਲ 1-10, 1-2% ਹੀ ਆ, ਬਾਹਲੇ ਨਹੀਂ ਗੇ। ਬਾਕੀ ਇਹੀ ਮਾਨ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਸਾਰੇ ਜਿੰਨੇ ਵੀ ਤੁਹਾਡੇ ਵਲੰਟੀਅਰ, ਜਿੰਨੇ ਵੀ ਤੁਹਾਡੇ MLA ਸਾਹਿਬਾਨ ਆ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ, ਅਹੁਦੇਦਾਰ ਹੈ ਕੋਈ ਜ਼ਿਲ੍ਹਾ ਪੱਧਰ 'ਤੇ, ਕੋਈ ਬਲਾਕ ਪੱਧਰ 'ਤੇ ਜਾਂ ਕੋਈ ਪਿੰਡ ਪੱਧਰ 'ਤੇ, ਵੀ ਇਹ ਜਿਹੜੀ ਸਕੀਮ ਹੈ ਵੱਧ ਤੋਂ ਵੱਧ ਲੋਕਾਂ ਦੇ ਵਿੱਚ ਜ਼ਰੂਰ ਲੈ ਕੇ ਜਾਓ। ਤੁਸੀਂ ਇਹ ਦੱਸੋ ਲੋਕਾਂ ਨੂੰ ਇਹ ਚੀਜ਼ ਦਾ ਫਾਇਦਾ। ਐਵੇਂ ਜੇ ਕਾਗਜ਼ਾਂ ਦੇ ਵਿੱਚ ਰਹਿ ਜਾਣੀ ਆ, ਉਹਦਾ ਕੋਈ ਫਾਇਦਾ ਨਹੀਂ ਗਾ, ਕਿਉਂਕਿ ਇਹ ਚੀਜ਼ ਬਹੁਤ ਵਧੀਆ ਹੈਗੀ, ਲੋਕਾਂ ਨੂੰ ਬਹੁਤ ਫਾਇਦਾ ਹੋਣਾ ਇਹਦਾ। ਕੋਈ ਗਰੀਬ ਇਲਾਜ ਬਣੀਓ ਜਾਂ ਪੈਸੇ ਵੱਲੋਂ ਬਣੀਓ ਨਹੀਂ ਰਹਿਣਾ ਗਾ, ਵਧੀਆ ਚੀਜ਼ ਹੈ। ਪਹਿਲਾਂ ਸਾਡੇ ਇੱਥੇ ਬਠਿੰਡੇ ਗੋਡੇ ਬਦਲਦੇ ਹੁੰਦੇ ਸੀਗੇ, ਉਹ ਸਕੀਮ 'ਚ ਪੈਂਦੇ ਹੁੰਦੇ ਸੀਗੇ ਕਾਰਡਾਂ 'ਤੇ। ਲੋਕਾਂ ਨੇ ਬਹੁਤ ਫਾਇਦਾ ਲਿਆ ਉਹ ਚੀਜ਼ ਦਾ। ਸਾਡੇ ਪਿੰਡੋਂ ਵੀ ਸਾਡੇ ਰਿਸ਼ਤੇਦਾਰਾਂ ਨੇ ਵੀ ਕਈਆਂ ਨੇ ਗੋਡੇ ਬਦਲਾਏ ਆ, ਫਰੀ ਪਏ ਆ। 5-7, 10 ਹਜ਼ਾਰ ਲੱਗਿਆ ਉਹ ਦਵਾਈ ਦਾ ਖਰਚਾ, ਆਉਣ ਜਾਣ ਦਾ ਖਰਚਾ ਜਿਹੜਾ ਉਹ ਲੱਗਿਆ, ਉਹ ਲੱਗਿਆ ਗਾ। ਕੋਈ ਬਾਹਲਾ ਪੈਸਾ ਨਹੀਂ ਲੱਗਿਆ, ਐਵੇਂ 2-4 ਲੱਖ ਰੁਪਈਆ ਜੇ ਆਪਾਂ ਕਰਦੇ ਹਾਂ ਤਾਂ ਉਹਦੇ 'ਤੇ ਲੱਗ ਜਾਂਦਾ ਗਾ ਗੋਡੇ ਬਦਲਣ 'ਤੇ। ਮੇਰੀ ਮਾਸੀ ਨੇ ਵੀ ਪਵਾਏ ਆ, ਮੇਰੇ ਚਾਚੇ ਨੇ ਵੀ ਪਵਾਏ ਆ, ਮੇਰੇ ਮਾਸੜ ਨੇ, ਬਹੁਤ ਰਿਸ਼ਤੇਦਾਰਾਂ ਨੇ, ਭੂਆ ਜੀ ਨੇ ਪਵਾਇਆ ਸਾਡੀ ਨੇ, ਬਹੁਤ ਯਾਰਾਂ ਨੇ ਪਵਾਏ ਆ। ਗੱਲ ਕਹਿਣੇ ਆ ਵੀ ਇਹ ਜਿਹੜੀ ਸਕੀਮ ਆ ਘਰ ਘਰ ਤੱਕ ਜ਼ਰੂਰ ਪਹੁੰਚੇ, ਹਰੇਕ ਤੱਕ, ਹਰੇਕ ਪਰਿਵਾਰ ਤੱਕ, ਗਰੀਬ ਸਭ ਤੱਕ ਪਹੁੰਚੇ। ਇਹ ਜਿੰਨੇ ਵੀ ਵਰਕਰ ਹੈ ਸਾਰਿਆਂ ਨੂੰ ਖਾਸ ਕਰਕੇ ਇਹ ਚੀਜ਼ ਪਹੁੰਚਾਉਣ ਤੱਕ ਜ਼ਰੂਰ ਇਹ ਮਦਦ ਕੀਤੀ ਜਾਵੇ ਸਰਕਾਰ ਦੀ। ਅਤੇ MLA ਸਾਹਿਬਾਨ ਨੂੰ ਵੀ ਬੇਨਤੀ ਆ ਵੀ ਤੁਸੀਂ ਆਪਦੇ ਪੰਚਾਇਤਾਂ ਨੂੰ ਵੀ ਕਹੋ ਅਤੇ ਮੈਂਬਰਾਂ, ਸਰਪੰਚਾਂ ਨੂੰ ਜਾਂ ਜਿੰਨੇ ਵਰਕਰ ਹੈ ਤੁਹਾਡੇ, ਵਲੰਟੀਅਰ ਹੈ, ਉਹਨਾਂ ਨੂੰ ਕਹੋ ਵੀ ਇਹ ਹਰੇਕ ਘਰ ਤੱਕ ਇਹ ਸਕੀਮ ਲੈ ਕੇ ਜਾਓ ਅਤੇ ਹਰੇਕ ਦੇ ਕਾਰਡ ਬਣਾਓ। ਪਿੰਡਾਂ ਦੇ ਵਿੱਚ ਕੈਂਪ ਲਗਾਓ ਜਾਂ ਸਰਪੰਚ ਸਾਹਿਬ ਦੀ ਪੈਣ ਲੱਗੇ ਡਿਊਟੀ ਜਾਂ ਕੋਈ ਵਰਕਰ ਸਾਹਿਬਾਨ ਦੀ ਲੱਗੇ ਜਾਂ ਕੋਈ ਮੁਲਾਜ਼ਮਾਂ ਵੱਲੋਂ ਕੋਈ ਆਵੇ, ਅਤੇ ਲਗਾਤਾਰ ਮੰਨ ਲਓ ਵੀ ਮਹੀਨੇ, 2 ਮਹੀਨਿਆਂ ਤੇ 4 ਮਹੀਨਿਆਂ ਦੇ ਵਿੱਚ ਇਹ ਕੰਪਲੀਟ ਹੋਣੀ ਚਾਹੀਦੀ ਹੈ। ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ। ਧੰਨਵਾਦ ਜੀ ਬਹੁਤ ਬਹੁਤ।